ਰੂੜੀਆਂ ਨਾ ਕਹਿ ਬਈ, ਇਹ ਡਾਲਰਾਂ ਦਾ ਢੇਰ ਆ ਇਹ।
ਅੱਛਾ ਜੀ।
ਹਾਂ, ਇਹ ਪਹਿਲਾਂ ਕੀ ਸੀਗਾ, ਭਲੇ ਵੇਲਿਆਂ 'ਚ ਜਦੋਂ ਲੋਕ ਆਉਂਦੇ ਸੀਗੇ ਤੇ ਉਦੋਂ ਤਾਂ ਦਰਖਤਾਂ ਨੂੰ ਲੱਗਦੇ ਸੀ।
ਹਾਂ, ਇਹ ਰੂੜੀਆਂ ਹੀ ਬਾਹਲੀਆਂ ਸੜ ਜਾਂਦਾ ਕਿ ਟੈਂਡਰ ਟੁੰਡਰ ਲਿਆ?
ਕਿਵੇਂ ਜੇ ਖੜਾ ਇੱਥੇ ਬੈਠਾ ਹੁਣ ਯਾਰ?
ਤੈਨੂੰ ਆਖਿਆ ਸੀ ਇੰਡੀਆ ਤੋਂ ਬੰਦੇ ਸੱਦ ਲਾ।
ਹਾਂ।
ਹੁਣ ਆ ਟੈਂਕ ਖਰਾਬ ਹੋ ਗਿਆ ਰੂੜੀਆਂ 'ਚ ਖੁੱਬ ਖੁੱਬ ਕੇ, ਤੇ ਹੁਣ ਇਹਨੂੰ ਕਿਸੇ ਬਿਲੇ ਲੱਗ ਕੇ ਤੋਰ ਇਹਨੂੰ ਟੋਚਨ ਪਾ ਲਿਆ।
ਆ ਟਰੈਕਟਰ ਮਗਰ।
ਹਾਂ।
ਇਹਨੂੰ ਟੈਂਕ ਨੂੰ ਕੀ ਹੋ ਗਿਆ?
ਉਹਨੇ ਦੱਸਿਆ ਹੁੰਦਾ ਇਸ ਕੰਮ 'ਚ ਬਹੁਤ ਪੈਸਾ ਬਾਈ ਹਨਾ, ਮੈਨੂੰ ਤਾਂ ਪਤਾ ਨਹੀਂ ਬਾਈ। ਜਿਹੜੇ ਮੇਰੇ ਵੀਰ ਜਿਨ੍ਹਾਂ ਦੇ ਜਵਾਕ ਕਨੇਡਾ ਗਏ, ਉਹ ਇਹ ਵੀਡੀਓ ਦੇਖ ਲਓ ਨਾ। ਕੋਈ ਰੂੜੀਆਂ ਰਾੜੀਆਂ ਦਾ ਕੰਮ ਆ, ਇਹ ਕੰਮ ਵੀ ਆਂਦਾ ਵਧੀਆ ਮਿਲ ਜਾਂਦਾ ਕਨੇਡਾ 'ਚ। ਇਹਨੂੰ ਜ਼ਰੂਰ ਦੇਖ ਕੇ ਆਪਣੇ ਬੱਚਿਆਂ ਨੂੰ ਦੱਸੋ ਇਹਨਾਂ ਬਾਰੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪਵਾਲੀ। ਅੱਜ ਮੈਨੂੰ ਕਨੇਡਾ ਤੋਂ ਫੋਨ ਆਇਆ ਕਿਸੇ ਮੁੰਡੇ ਦਾ, ਅਮਨ ਸਿੰਘ ਬਰਾੜ, ਰਾਮਪੁਰਾ ਫੂਲ ਤਾਂ ਅ, ਰਾਮਪੁਰਾ ਰਾਮਪੁਰੇ ਦਾ ਰਹਿਣ ਵਾਲਾ ਪਿੰਡ ਦਾ ਸ਼ਾਇਦ। ਤੇ ਉਹ ਮੇਰੇ ਦੋਸਤ ਦਾ ਦੋਸਤ ਆ, ਗੱਗਾ ਮਾਸਟਰ ਆ ਮੇਰੇ ਪਿੰਡੋਂ, ਗੁਰਜੀਤ ਸਿੰਘ ਢਿੱਲੋਂ ਫੂਸ ਮੰਡੀ ਲੱਗਿਆ ਮਾਸਟਰ, ਉਹਦਾ ਦੋਸਤ ਆ। ਉਹਨੇ ਮੈਨੂੰ ਭੇਜਿਆ ਨਾ, ਭੁਪਿੰਦਰ ਮੈਂ ਤੇਰੀਆਂ ਵੀਡੀਓ ਦੇਣਾ ਹੁੰਦਾ ਤੇ ਮੈਂ ਵੀ ਤੈਨੂੰ ਵੀਡੀਓ ਭੇਜਦਾ ਨਾ। ਤੇ ਉਹਨੇ ਦੱਸਿਆ ਹੁੰਦਾ ਇਸ ਕੰਮ 'ਚ ਬਹੁਤ ਪੈਸਾ ਬਾਈ ਹਨਾ, ਮੈਨੂੰ ਤਾਂ ਪਤਾ ਨਹੀਂ ਬਾਈ। ਜਿਹੜੇ ਮੇਰੇ ਵੀਰ ਜਿਨ੍ਹਾਂ ਦੇ ਜਵਾਕ ਕਨੇਡਾ ਗਏ, ਉਹ ਇਹ ਵੀਡੀਓ ਦੇਖ ਲਓ ਨਾ। ਕੋਈ ਰੂੜੀਆਂ ਰਾੜੀਆਂ ਦਾ ਕੰਮ ਆ, ਇਹ ਕੰਮ ਵੀ ਆਂਦਾ ਵਧੀਆ ਮਿਲ ਜਾਂਦਾ ਕਨੇਡਾ 'ਚ। ਇਹਨੂੰ ਜ਼ਰੂਰ ਦੇਖ ਕੇ ਆਪਣੇ ਬੱਚਿਆਂ ਨੂੰ ਦੱਸੋ ਇਹਨਾਂ ਬਾਰੇ ਹਨਾ। ਤੇ ਉਹ ਬਾਈ ਨੇ ਮ- ਮੇਰੇ ਪਾ ਪੁਰਾਣੀ ਜਨਮ ਪਛਾਣ ਨਿਕਲ ਆਈ ਤੇ ਹੁਣ ਉਹ ਪੜ੍ਹਦਾ ਹੁੰਦਾ ਸੀਗਾ ਗੁਰਜੀਤ ਨਾਲ, ਉੱਥੇ ਬੱਲ ਗੱਲਾਂ ਬਾਤਾਂ ਕਰੀਆਂ ਨਾ, ਕਾਫੀ ਗੱਲਾਂ ਬਾਤਾਂ ਕਰੀਆਂ। ਆਂਦਾ ਮੇਰਾ ਪੰਜਾਬ ਆਉਣ ਨੂੰ ਬਹੁਤ ਜੀ ਕਰਦਾ ਤੇ ਪੰਜਾਬ ਨੂੰ ਯਾਦ
ਕਿਵੇਂ ਜੇ ਖੜਾ ਇੱਥੇ ਬੈਠਾ ਹੁਣ ਯਾਰ?
ਤੈਨੂੰ ਆਖਿਆ ਸੀ ਇੰਡੀਆ ਤੋਂ ਬੰਦੇ ਸੱਦ ਲਾ।
ਹਾਂ।
ਹੁਣ ਆ ਟੈਂਕ ਖਰਾਬ ਹੋ ਗਿਆ ਰੂੜੀਆਂ 'ਚ ਖੁੱਬ ਖੁੱਬ ਕੇ, ਤੇ ਹੁਣ ਇਹਨੂੰ ਕਿਸੇ ਬਿਲੇ ਲੱਗ ਕੇ ਤੋਰ ਇਹਨੂੰ ਟੋਚਨ ਪਾ ਲਿਆ।
ਆ ਟਰੈਕਟਰ ਮਗਰ।
ਹਾਂ।
ਇਹਨੂੰ ਟੈਂਕ ਨੂੰ ਕੀ ਹੋ ਗਿਆ?
ਇਹ ਪਤਾ ਨਹੀਂ ਕੀ ਹੋ ਗਿਆ, ਖੜੇ ਖੜੇ ਨੂੰ ਸਟਾਰਟ ਹੀ ਨਹੀਂ ਹੋਇਆ। ਕਿਸੇ ਨੇ ਨਜ਼ਰ ਲਾਤੀ ਵੀ ਇਹਨਾਂ ਨੇ ਕੰਮ ਵਾਲਾ ਕਰਦੇ ਆ। ਹਾਂ ਬਾਈ, ਆ ਅਮਨਦੀਪ ਜੀ, ਆ ਤੁਸੀਂ ਕੀ ਕਰ ਰਹੇ ਆ, ਰੂੜੀਆਂ ਜਾਂ ਫਰੋਲੀ ਜਾਂਦੇ ਆ?
ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ ਰਾਜਦੀਪ, ਬੜਾ ਚੰਗਾ ਸਵਾਲ ਪੁੱਛਿਆ ਤੂੰ ਵੀ ਤੁਸੀਂ ਆਹ ਰੂੜੀਆਂ ਜਾਂ ਕੀ ਫਰੋਲੀ ਜਾਂਦੇ ਹੋ। ਇਹਨੂੰ ਰੂੜੀਆਂ ਨਾ ਕਹਿ ਬਈ, ਇਹ ਡਾਲਰਾਂ ਦਾ ਢੇਰ ਆ ਇਹ।
ਅੱਛਾ ਜੀ।
ਹਾਂ, ਇਹ ਪਹਿਲਾਂ ਕੀ ਸੀਗਾ, ਭਲੇ ਵੇਲਿਆਂ 'ਚ ਜਦੋਂ ਲੋਕ ਆਉਂਦੇ ਸੀਗੇ ਤੇ ਉਦੋਂ ਤਾਂ ਦਰਖਤਾਂ ਨੂੰ ਲੱਗਦੇ ਸੀ।
ਹਾਂ, ਇਹ ਰੂੜੀਆਂ ਹੀ ਬਾਹਲੀਆਂ ਸੜ ਜਾਂਦਾ ਕਿ ਟੈਂਡਰ ਟੁੰਡਰ ਲਿਆ ਵਾ, ਕੀ ਗੱਲ ਹੈ?
ਇਹਦਾ ਅਸੀਂ ਟੈਂਡਰ ਲਿਆ ਇਹ ਪੂਰੀਆਂ, ਇਹਦਾ ਰੂੜੀਆਂ ਦਾ ਘੱਟੋ ਘੱਟ ਪੱਚੀ ਤੀਹ ਰੂੜੀਆਂ।
ਅੱਛਾ ਜੀ।
ਇਹਨਾਂ ਦਾ ਟੈਂਡਰ ਲਿਆ ਤੇ ਟੈਂਡਰ ਅਸੀਂ ਹੋਰ ਵੀ ਭਰੇ ਆ, ਜਿੱਥੇ ਵੀ ਕਿਤੇ ਰੂੜੀ ਹੋਵੇ ਅਸੀਂ ਛੱਡਣੀ ਨਹੀਂ ਬਸ।
ਠੀਕ ਹੈ, ਠੀਕ ਹੈ।
ਪਹਿਲਾਂ ਵਾਲੇ ਟਾਈਮ 'ਚ ਕੀ ਸੀਗਾ, ਇੱਧਰ ਵੀ ਦਿਖਾ ਦਿਓ।
ਤੇ ਤੁਹਾਨੂੰ ਤੁਹਾਨੂੰ ਬੰਦਿਆਂ ਬੰਦਿਆਂ ਦੀ ਲੋੜ ਪੈਂਦੀ ਆ ਕੋਈ?
ਬੰਦਿਆਂ ਦੀ ਬਾਈ ਸਾਨੂੰ ਬਹੁਤ ਤੋੜ ਆ। ਬੰਦੇ ਤਾਂ ਇੰਡੀਆ ਤੋਂ ਜਿੰਨੇ ਕਹੋ ਅਸੀਂ ਉਨੇ ਲਿਆ ਸਕਦੇ ਹਾਂ, ਤੇ ਬੰਦਿਆਂ ਦੀ ਸਾਨੂੰ ਲੋੜ ਆ।
ਅੱਛਾ।
ਪਰ ਸ਼ਰਤ ਆ ਇੱਕ ਵੀ ਬੰਦੇ ਨੂੰ ਰੂੜੀਆਂ ਦਾ ਐਕਸਪੀਰੀਅੰਸ ਹੋਣਾ ਚਾਹੀਦਾ, ਵੀ ਇੱਕ ਤਾਂ ਉਹ ਸੂਗ ਸਾਗ ਨਾ ਮੰਨੇ ਤੇ ਇੱਕ ਜਿਹਨੇ ਜਿਵੇਂ ਰੂੜੀਆਂ ਰਾੜੀਆਂ ਚੱਕਦਾ ਰਿਹਾ ਬੰਦਾ, ਹਨਾ, ਜਿਹੜਾ ਗਿੱਝਿਆ ਜਿਹਨੂੰ ਰੂੜੀਆਂ ਦਾ ਐਕਸਪੀਰੀਅੰਸ ਆ, ਉਹ ਬੰਦਾ ਇੱਥੇ ਕਾਮਯਾਬ ਆ।
ਹਾਂ ਹਾਂ ਆਹ ਉੱਥੇ ਗਿੱਝਿਆ ਹੁੰਦਾ। ਹੂੰ ਹੂੰ
ਉਹ ਆਵੇ ਤੇ ਆਪਦੇ ਨਾਲ ਇਹਦਾ ਡਾਲਰ ਇਕੱਠੇ ਕਰੇ।
ਹੂੰ ਹੂੰ ਅੱਛਾ,
ਹੁਣ ਪਹਿਲਾਂ ਦਾ ਟਾਈਮ ਕੀ ਸੀਗਾ, ਇੱਧਰ ਵੀ ਦਿਖਾ ਦੇ ਹੁਣ, ਇੱਥੇ ਜਮਾਂ ਲੋਕ ਲੈ ਗਏ ਝਾੜ ਕੇ, ਦੇਖ ਕੋਈ ਡਾਲਰ ਨਹੀਂ।
ਪਹਿਲਾਂ ਦਰਖਤਾਂ ਨੂੰ ਲੱਗਦੇ ਸੀ।
ਪਹਿਲਾਂ ਦਰਖਤਾਂ ਨੂੰ ਲੱਗਦੇ ਸੀ, ਹੁਣ ਡਾਲਰ ਦਰਖਤਾਂ ਤੋਂ ਹਟ ਗਏ।
ਹਾਂ, ਹੁਣ ਦਸ ਰੂੜੀਆਂ 'ਚ ਪੈ ਗਈ।
ਹੁਣ ਦੱਸ ਸਾਨੂੰ ਪਈ ਆ ਰੂੜੀਆਂ 'ਚ ਤੇ ਤੈਨੂੰ ਅਸੀਂ ਇਕੱਠਾ ਠੇਕਾ ਚੱਕ ਲਿਆ।
ਠੀਕ ਹੈ, ਠੀਕ ਹੈ।
ਮਸ਼ੀਨਰੀ ਆਪਣੇ ਕੋਲ ਆ ਖੜਾ ਝੋਟਾ ਫੋਰ ਬਾਏ ਫੋਰ, ਤੇ ਤੜਕੇ ਦੇ ਲੱਗੇ ਹੋਏ ਆ ਅਸੀਂ ਵੀਹ ਰੂੜੀਆਂ ਦਾ ਚੱਕਤੀਆਂ, ਹਜੇ ਤੱਕ ਤਾਂ ਸਾਨੂੰ ਥਿਆਇਆ ਨਹੀਂ, ਪਰ ਗਾਂਹ ਢੇਰ ਬਹੁਤ ਆ।
ਹੂੰ ਹੂੰ
ਮੈਨੂੰ ਲੱਗਦਾ ਵੀ ਆਥਣ ਤੱਕ ਅਸੀਂ ਕਿਤੋਂ ਨਾ ਕਿਤੇ ਡਾਲਰ ਰੂੜੀਆਂ 'ਚੋਂ ਭਾਲ ਲੈਣੇ।
ਠੀਕ ਹੈ। ਆਹ ਟੋਆ ਜਿਹਾ ਕਾਹਦੇ ਵਾਸਤੇ ਪੱਟਿਆ ਬਾਈ?
ਉਹ ਇਹਦੇ 'ਚੋਂ ਬਾਈ ਸਾਨੂੰ ਥਿਆ ਗਏ ਸੀ ਥੋੜੇ ਜਿਹੇ, ਉਹ ਸਾਰੀ ਰੂੜੀ ਦਾ ਢੇਰ ਸੀਗਾ ਪਹਿਲਾਂ, ਤੇ ਜਿਉਂ ਪੱਟੀ ਗਏ ਪੱਟੀ ਗਏ ਪੱਟੀ ਗਏ ਤੇ ਥੱਲੇ ਭੈਣ ਦਾ ਥੱਬੇ ਹੀ ਸੀ, ਢੇਰ ਹੀ ਲੱਗਿਆ ਪਿਆ ਸੀ ਡਾਲਰਾਂ ਦਾ।
ਅੱਛਾ, ਹਾਂ ਬ ਹਾਂ ਵਾਹਵਾ ਡੂੰਘਾ ਹਨਾ।
ਉਹ ਫਿਰ ਮੱਥਾ ਤਾਂ ਯਾਰ ਮਾਰਨਾ ਪੈਂਦਾ ਹੁਣ,
ਆਹ ਤਾਂ ਵਾਕਈ ਆ ਉਹ ਯਾਰ ਗੰਦ ਹੀ ਹੈ।
ਹੈ ਤਾਂ ਗੰਦ ਭਰਾਵਾ, ਹੁਣ ਪੈਸੇ ਵੀ ਕੱਢਣੇ ਆ ਹੁਣ ਡਾਲਰ ਆ ਜਦੋਂ ਇਹਦੇ 'ਚ ਹੈ।
ਹਾਂ ਠੀਕ ਠੀਕ ਹੈ, ਠੀਕ ਹੈ।
ਆ ਝੋਟਾ ਹੈਗਾ, ਟਰੈਕਟਰ ਹੈਗਾ ਗਾ, ਬਾਕੀ ਆ ਸਾਡੇ ਕੋਲ ਵੱਡੇ ਵੱਡੇ ਬਾਹਰਲੇ ਸੰਦ ਆ,
ਹੂੰ ਹੂੰ, ਚੱਲ ਬਾਈ, ਜਿਹੜੇ ਨੇ ਵੀ ਵੀਡੀਓ ਦੇਖੀ, ਜੇ ਕੋਈ ਆਉਣਾ ਚਾਹਵੇ ਇੱਥੇ ਰੂੜੀਆਂ ਦਾ ਕੰਮ ਕਰਨਾ ਚਾਹਵੇ ਤਾਂ ਆ ਸਕਦਾ।
ਉਹ ਆ ਸਕਦਾ। ਹਾਂ,
ਹਾਂ, ਚੱਲ thank you ਵੀਰੇ ਜਾਣਕਾਰੀ ਦੇਣ ਲਈ।
ਧੰਨਵਾਦ ਬਾਈ, ਕੋਈ ਗੱਲ ਨਹੀਂ। ਤੇ ਹੁਣ ਸਾਨੂੰ ਕੰਮ ਕਰਨ ਦਾ ਆਪਦਾ ਰੂੜੀਆਂ ਨਾਲ ਲਾਉਣ ਦੋ ਮੱਥਾ, ਤੇ ਆਥਣ ਤੱਕ ਆਪਾਂ ਭਾਲ ਹੀ ਲੈਣੇ ਆ ਡਾਲਰ।
ਠੀਕ ਹੈ, ਠੀਕ ਹੈ, ਠੀਕ ਹੈ ਜੀ।